ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਅ, ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਅ, ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਅ, ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਅ, ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ South ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਆ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ। ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਅ, ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਅ, ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਅ, ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਅ, ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ South ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਆ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ। ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਅ, ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਅ, ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਅ, ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਅ, ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ South ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਹਾਂ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ। ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇਵੀ ਦੀ ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ। ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨਿਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ South ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਹਾਂ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ, ਘੈਂਟ ਹੈ। ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ।